ਪੰਜਾਬ ਸਰਕਾਰ ਵੱਲੋਂ ਜੋ 8 ਕਰੋੜ ਰੁਪਈਆ ਸਾਡੇ ਬਲਾਕ ਵਿੱਚ ਭੇਜਿਆ ਸੀ ਮਾਨਯੋਗ ਐਸਡੀਐਮ ਸਾਹਿਬ ਕੋਲ, ਪਹਿਲੇ ਫੇਜ਼ ਦੇ ਵਿੱਚ ਅੱਜ ਪੰਜ ਪਿੰਡਾਂ ਦੇ ਵਿੱਚ 5-5 ਏਕੜ ਦੇ ਜੋ ਕਿਸਾਨ ਸਨ, ਉਹਨਾਂ ਨੂੰ 1-1 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਜੋ ਚੈੱਕ ਮਾਨਯੋਗ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਦਿੱਤੇ ਜਾਣੇ ਹਨ।
ਪਿੰਡਾਂ ਤੋਂ ਮੇਰੇ ਕਿਸਾਨ ਵੀਰ, ਮੇਰੇ ਨਾਲ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਗਰਦੌਰ ਸਾਹਿਬ, ਤਾਂ ਸੰਗਠਨ ਦੇ ਇੰਚਾਰਜ ਜਤਿੰਦਰ ਹੈਪੀ ਜੀ, ਸਰਪੰਚ ਸਾਹਿਬ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ, ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀਂ ਜਿਹੜੀਆਂ ਬੜੀ ਭਾਰੀ ਬਾਰਿਸ਼ਾਂ ਨਾਲ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਤਾਂ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦੇਣ ਦਾ ਫੈਸਲਾ ਹੋਇਆ, ਸਰਕਾਰ ਨੇ ਕੀਤਾ, ਉਹਦੇ ਸਬੰਧ ਦੇ ਵਿੱਚ ਅੱਜ ਮੈਂ ਕਲਾਨੌਰ ਚ ਆਇਆ। ਤਾਂ ਅੱਜ ਪੰਜ ਪਿੰਡਾਂ ਨੂੰ ਜਿਹੜੀ ਆਪਾਂ ਉਹ ਪਹਿਲੇ ਦਿਨ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਮਾਲਪੁਰ ਜੱਟਾਂ ਦੇ ਲਾਭਪਾਤਰੀ 50 ਨੇ, ਉਹਨਾਂ ਨੂੰ 17 ਲੱਖ ਤੇ 47 ਹਜ਼ਾਰ ਦੇ ਸਮਥਿੰਗ। ਚਿਕੜੀ ਪਿੰਡ ਦੇ 99 ਨੇ, ਉਹਨਾਂ ਦੇ ਵਿੱਚੋਂ ਅੱਜ ਜਿਹੜੇ ਲਾਭਪਾਤਰੀਆਂ ਨੂੰ ਮਿਲਣਾ ਉਹ 24 ਲੱਖ। ਕਲਾਨੌਰ ਨਾਰਥ ਦੇ ਵਿੱਚ ਲਗਭਗ 48 ਲੱਖ, ਡੇਅਰੀਵਾਲ ਕਿਰਨ 19 ਲੱਖ 95 ਹਜ਼ਾਰ ਦੇ ਸਮਥਿੰਗ ਤੇ ਖੋਜੋਵਾਲ ਦੇ ਵਿੱਚ 3 ਲੱਖ, ਟੋਟਲ 1 ਕਰੋੜ ਤੇ 13 ਲੱਖ ਰੁਪਈਆ ਜਿਹੜਾ ਉਹ ਅੱਜ ਇਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹ ਡਿਸਟ੍ਰੀਬਿਊਟ ਹੋਣਾ। ਉਹਦੇ ਸਬੰਧ 'ਚ ਮੈਂ ਤੁਹਾਡੇ ਕੋਲ ਅੱਜ ਆਇਆ। ਪਰ ਕਿਸਾਨ ਵੀਰੋ, ਗੱਲ ਇਹ ਹੈ ਕਿ ਬੜੇ ਖਰਾਬੇ ਵੇਖੇ ਮੈਂ ਆਪਣੀ ਲਾਈਫ ਦੇ ਵਿੱਚ, ਤਾਂ ਬੜੇ ਹੜ੍ਹ ਵੇਖੇ, ਪਰ ਪਹਿਲੀ ਵਾਰੀ ਹੋਇਆ, ਮੈਂ ਵੀ ਇੱਕ ਕਿਸਾਨ ਹੋਣ ਦੇ ਨਾਤੇ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਪਹਿਲੀ ਵਾਰੀ ਹੈ ਕਿ ਦੇਸ਼ ਦਾ ਕੋਈ ਵੀ ਪ੍ਰਾਂਤ ਹੋਵੇ, ਨੰਬਰ 1 ਤੇ ਪਹਿਲਾ ਪ੍ਰਾਂਤ ਪੰਜਾਬ ਹੈ, ਜਿੱਥੇ ਕਿਸਾਨ ਵੀਰਾਂ ਨੂੰ 20,000 ਦੀ ਰਾਸ਼ੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੇ, ਪਹਿਲਾ ਪ੍ਰਾਂਤ ਹੈ। ਕਿਸੇ ਪ੍ਰਾਂਤ 'ਚ ਕੁਦਰਤੀ ਆਫਤਾਂ ਆਉਂਦੀਆਂ ਨੇ, ਪਰ ਕਿਸੇ ਪ੍ਰਾਂਤ ਦੇ ਵਿੱਚ 20,000 ਪ੍ਰਤੀ ਇੱਕ ਮੁਆਵਜ਼ਾ ਜਿਹੜਾ ਹੈ, ਉਹ ਮਿਲਣਾ ਮੇਰੇ ਖਿਆਲ ਕਿਸੇ ਆ ਪਹਿਲਾ ਹੀ ਹੋਊਗਾ ਪੰਜਾਬ 'ਚ ਜਿਹੜਾ ਮਿਲ ਰਿਹਾ। ਜਿਵੇਂ ਲੰਬੜਦਾਰ ਜੀ ਨੇ ਕਿਹਾ ਕਿ 5 ਏਕੜ ਦਾ। ਮੈਂ ਤਾਂ ਬਹੁਤ ਸਾਰੇ ਪਿੰਡਾਂ 'ਚ ਪਹਿਲਾਂ ਵੀ ਕਹਿੰਦਾ ਰਿਹਾ ਕਿ ਤਹਿਸੀਲਦਾਰ ਸਾਹਿਬ ਨੂੰ ਕਿ ਐਫੀਡੇਵਿਟ ਲੈ ਲਓ ਬੰਦਿਆਂ ਕੋਲ, ਤਾਂ ਉਹਨਾਂ ਦੇ ਬਾਕੀ ਪਰਿਵਾਰਾਂ ਨਾਲ ਜੇ ਕਿਸੇ ਦੀ 20 ਕਿੱਲੇ ਹੈ ਤਾਂ ਉਹਨਾਂ ਨੂੰ ਬਾਕੀ ਜਿਹੜੇ 20 ਕਿੱਲਿਆਂ ਦੇ ਉਹ ਐਫੀਡੇਵਿਟ ਬਣਾ ਕੇ ਉਹਦੇ ਮੁਤਾਬਕ 20 ਕਿੱਲਿਆਂ ਦਾ ਹੀ ਮੁਆਵਜ਼ਾ ਦੇਣਾ ਹੈ। ਤੁਸੀਂ ਗੱਲ ਕੀਤੀ ਆ ਸੈਸ਼ਨ 'ਚ ਗੱਲ ਕਰਦੀ, ਮੈਂ ਸੈਸ਼ਨ 'ਚ ਮੁੱਦਾ ਚੁੱਕ ਵੀ ਹਟਿਆ। ਸਭ ਤੋਂ ਪਹਿਲਾਂ ਮੁੱਦਾ ਜਿਹੜਾ ਸੀਗਾ ਮੈਂ ਸੱਕੀ ਨਾਲੇ ਦਾ ਚੁੱਕਿਆ, ਕਿਉਂ ਮੈਨੂੰ ਪਤਾ ਜਿੰਨਾ ਕਿਸਾਨੀ ਨੂੰ ਮੈਂ ਸਮਝਣਾ, ਹੋ ਸਕਦਾ ਮੇਰੇ ਤੋਂ ਵੱਧ ਸਿਆਣੇ ਲੋਕ ਲੀਡਰ ਉੱਥੇ ਗਏ ਵੀ ਹੋਣਗੇ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਸਿਆਣਾ, ਪਰ ਜਿੰਨੀ ਕੁ ਮੈਨੂੰ ਸਮਝ ਹੈ, ਜਿੰਨੀ ਕੁ ਮੈਨੂੰ ਖੇਤੀ ਬਾਰੇ ਨੌਲੇਜ, ਮੈਂ ਹਮੇਸ਼ਾ ਖੇਤੀ ਦੀ ਗੱਲ ਉੱਥੇ ਕਰਕੇ ਆਉਣਾ। ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਹਲਕੇ ਦੇ ਵਿੱਚ ਮੈਂ ਤੁਹਾਡੀਆਂ ਮੁਸ਼ਕਲਾਂ ਰੱਖ ਕੇ ਆਉਣਾ। ਤਾਂ ਜਿਹੜੀ ਆਪਾਂ ਸੱਕੀ ਨਾਲੇ ਦੀ ਗੱਲ ਕਰਦੇ ਆ, ਗੁਰਦਾਸਪੁਰ ਦੀਨਾ ਨਗਰ ਤੋਂ ਲੈ ਕੇ ਤੇ ਡੇਅਰੀਵਾਲ ਕਿਰਨ ਤੱਕ ਸੱਕੀ ਨਾਲੇ ਦੀ ਸਫਾਈ ਹੋ ਗਈ ਹੈ। ਆਹ ਹੈਪੀ ਡੇਅਰੀਵਾਲ ਸਰਪੰਚ ਬੈਠਾ। ਜਦੋਂ ਡੇਰਾ ਬਾਬਾ ਨਾਨਕ ਡੇਅਰੀਵਾਲ ਤੋਂ ਸ਼ੁਰੂ ਹੁੰਦਾ ਹੈ, ਤਾਂ ਜ਼ਿਮੀਂਦਾਰਾਂ ਨੇ ਉਹ ਜਿਹੜੀਆਂ ਪੋਕਲੈਨਾਂ ਸਫਾਈ ਵਾਲੀਆਂ ਉੱਥੇ ਰੋਕੀਆਂ, ਜਦੋਂ ਕਿ ਸਫਾਈ ਨਹੀਂ ਹੋਣ ਦਿੱਤੀ। ਉਹਦੇ ਵਿੱਚ ਦੱਸੋ, ਉਹਦੇ ਵਿੱਚ ਕਸੂਰ ਸਰਕਾਰ ਦਾ ਵਾ ਕਿ ਉਹਨਾਂ ਕਿਸਾਨਾਂ ਦਾ? ਥੋੜੇ ਕਿਸਾਨ ਜਿਹੜੇ ਸੱਕੀ ਦੇ ਕੰਢੇ ਤੇ ਵੱਸਦੇ ਨੇ ਜਾਂ ਉਹਨਾਂ ਨੇ ਥੋੜੇ ਬਾਹਲੇ ਕਬਜ਼ੇ ਕੀਤੇ ਹੋਣਗੇ ਜ਼ਮੀਨ ਤੇ, ਉਹਨਾਂ ਦੀ ਵਜ੍ਹਾ ਕਰਕੇ ਕੋਈ 2, 4, 5% ਕਰਕੇ ਅੱਜ 90% ਕਿਸਾਨ ਜਿਹੜਾ ਬਰਬਾਦੀ ਹੋਈ ਉਹਨਾਂ ਦੀ। ਮੈਂ ਤਾਂ ਆਪਣਾ ਕੰਮ ਪੂਰਾ ਕਰਤਾ ਤੇ ਪੋਕਲੈਨਾਂ ਲਿਆਂਦੀਆਂ, ਪਿੱਛੋਂ ਸਫਾਈ ਵੀ ਹੋ ਗਈ। ਹੁਣ ਮੈਂ ਕੱਲ ਫੇਰ ਮੰਤਰੀ ਸਾਹਿਬ ਨਾਲ ਗੱਲ ਕਰਕੇ ਹਟਿਆ ਕਿ ਸਾਨੂੰ ਦੋ ਤਿੰਨ ਮਸ਼ੀਨਾਂ ਦਿਓ, ਹੁਣ ਸਿਆਲ ਆ, ਸਿਆਲ ਦੇ ਵਿੱਚ ਆਪਾਂ ਇਹਦੀ ਸਫਾਈ ਕਰ ਲਈਏ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਇਹ ਜਿਹੜੀ ਸੱਕੀ ਨਾਲੇ ਦੀ ਸਫਾਈ ਹੈ ਤਾਂ ਆਪਾਂ ਕੋਸ਼ਿਸ਼ ਕਰਾਂਗੇ। ਉਦਣ ਗਵਰਨਰ ਪੰਜਾਬ ਵੀ ਆਏ ਸੀਗੇ ਨਾੜਾਂ ਵਾਲੀ, ਆਪਾਂ ਉੱਥੇ ਡੀਸੀ ਸਾਹਿਬ ਨੂੰ ਵੀ ਸਪੈਸ਼ਲ ਤੌਰ ਤੇ ਗਵਰਨਰ ਸਾਹਿਬ ਹਦਾਇਤ ਕਰਕੇ ਗਏ ਨੇ ਕਿ ਗੂਗਲ ਮੈਪ ਤੇ ਪੂਰੀ ਉਹਦੀ ਹੈਗੀ ਆ ਪੈਮਾਇਸ਼ ਵੀ ਇਹਦੀ ਕਿੱਥੋਂ ਤੱਕ ਜਾਂਦੀ ਹੈ। ਗਰਦੌਰ ਸਾਹਿਬ, ਤੁਹਾਨੂੰ ਤਾਂ ਪਤਾ ਹੈ ਕਿ ਇਹਦੀ ਹੱਦ ਕਿੱਥੋਂ ਤੱਕ ਹੈ। ਤਾਂ ਡੀਸੀ ਸਾਹਿਬ ਨੂੰ ਸਪੈਸ਼ਲ ਤੌਰ ਤੇ ਕਹਿ ਕੇ ਗਏ ਸੀ ਕਿ ਆ ਝੋਨੇ ਦੇ ਸੀਜ਼ਨ ਤੋਂ ਬਾਅਦ ਬੁਰਜੀਆਂ ਲੱਗਣਗੀਆਂ ਸੱਕੀ ਦੇ ਕਿਨਾਰੇ ਤੇ। ਇਹ ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਥੋਂ ਤੱਕ ਸੱਕੀ ਦਾ ਹੱਦ ਵਾ, ਉਦੋਂ ਅੱਗੇ ਫਸਲ ਨਹੀਂ ਬੀਜਣੀ। ਜੇ ਕੋਈ ਬੀਜੇਗਾ ਤਾਂ ਫਿਰ ਉਹਦੇ ਤੇ ਸਖਤੀ ਵੀ ਕਰਾਂਗੇ। ਇੱਕ ਦੋ ਬੰਦਿਆਂ ਕਰਕੇ ਸਾਰੇ ਇਲਾਕੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਉਹ ਵੀ ਕਰਾਂਗੇ। ਤਾਂ ਜਿਹੜੀ ਤੁਸੀਂ ਇੱਕ ਗੱਲ ਕੀਤੀ ਆ ਕਿ ਕਿਸਾਨਾਂ ਨੇ ਜਿਨ੍ਹਾਂ ਨੇ ਆ ਜਿਹੜੀ ਪੰਚਾਇਤ ਦੀ ਜ਼ਮੀਨ ਬੋਲੀਆਂ ਤੇ ਲਈ ਹੈ ਕਿ ਉਹਨਾਂ ਦਾ, ਮੈਂ ਤਹਿਸੀਲਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਨੇ ਜ਼ਿਮੀਂਦਾਰਾਂ ਨੇ ਪੰਚਾਇਤ ਦੀ ਬੋਲੀ ਦੇ ਕੇ ਪਰਚੀ ਕਟਾਈ ਹੈ ਬੀਡੀਪੀਓ ਬਲਾਕ ਚੋਂ, ਤੁਹਾਡੇ ਕੋਲ ਹੈਗੀ ਪਰਚੀ? ਬਹੁਤ ਸਾਰੇ ਕਿਸਾਨਾਂ ਨੇ ਦਿੱਤੀ ਹੋ। ਕੀ ਆਪਾਂ ਉਹਨਾਂ ਕਿਸਾਨਾਂ ਦੇ ਨਾਲ ਖਰਾਬਾ ਨਹੀਂ ਬਣਾ ਸਕਦੇ? ਬਣਾਇਆ ਨਾ? ਆ ਦੇਖੋ, ਪੁੱਛ ਲਓ, ਬਣਿਆ ਕਿ ਨਹੀਂ ਬਣਿਆ ਉਹਨਾਂ ਕਿਸਾਨਾਂ ਦੇ ਨਾਲ? ਭਾਵੇਂ 5 ਦਾ ਬਣਿਆ, ਤੁਸੀਂ ਉਹਦੇ ਬਦਲੇ 'ਚ ਇਹ ਲਿਖ ਕੇ ਦੇਣਾ, ਇੱਕ ਐਫੀਡੇਵਿਟ ਦਿਓ ਕਿ ਮੈਂ 20 ਕਿੱਲੇ ਜ਼ਮੀਨ ਖਰੀਦੀ, ਇਹਦੀ ਬੋਲੀ ਤੇ ਲਈ ਹੈ, ਤਾਂ ਅਸੀਂ ਚਾਰ ਪਰਿਵਾਰ ਦੇ ਚਾਰ ਜੀ ਆ, ਤੇ ਚੌਂ ਜੀਆਂ ਨਾਲ ਐਫੀਡੇਵਿਟ ਦੋਗੇ ਤਾਂ ਬਾਕੀਆਂ ਦਾ ਵੀ ਤੁਹਾਡਾ ਖਰਾਬਾ ਬਣੇਗਾ। ਇਹ ਵੀ ਪਹਿਲੀ ਵਾਰੀ ਹੋਇਆ ਜੇ, ਇਹ ਵੀ ਇਤਿਹਾਸ 'ਚ ਪਹਿਲੀ ਵਾਰੀ ਜੇ ਕਿ ਕਿਸੇ ਨੇ ਪੰਚਾਇਤ ਦੀ ਜ਼ਮੀਨ ਲਈ ਹੋਵੇ ਠੇਕੇ ਤੇ ਔਰ ਉਸ ਜ਼ਿਮੀਂਦਾਰ ਦੇ ਨਾਂ ਖਰਾਬਾ ਬਣਿਆ। ਮੇਰੇ ਖਿਆਲ ਇਹ ਵੀ ਇਤਿਹਾਸ 'ਚ ਪਹਿਲੀ ਵਾਰ। ਕਿਉਂ ਗੁਰਦਾਸ ਸਾਹਿਬ, ਠੀਕ ਹੈ ਨਾ? ਬਣਦਾ ਰਿਹਾ, ਬਣਾਉਂਦੇ ਰਹੇ ਹੋ? ਮੈਨੂੰ ਤਾਂ ਨਹੀਂ ਪਤਾ, ਮੈਂ ਕਦੀ ਨਾ ਜ਼ਮੀਨਾਂ ਪੰਚਾਇਤ ਦੀਆਂ ਅਸੀਂ ਲਈਆਂ ਨੇ ਤੇ ਨਾ ਸਾਨੂੰ ਪਤਾ ਹੈ। ਬਣਦਾ ਹੀ, ਪਹਿਲਾਂ ਵੀ ਬਣਦਾ ਸੀ। ਨਹੀਂ, ਬਾਕੀ ਵੀ ਆ। ਹੁਣ ਵੇਖੋ, ਮੈਂ ਮਾਲਕ ਆ, ਮੇਰਾ ਜ਼ਮੀਨ ਮੰਨ ਲਓ ਮੇਰੇ 50 ਏਕੜ ਬਰਬਾਦ ਹੋ ਗਈ, ਤਾਂ ਮੇਰੇ ਨਾਂ ਜ਼ਮੀਨ ਹੈ 50 ਏਕੜ, ਤਾਂ ਫਿਰ ਮੈਨੂੰ 5 ਕਿੱਲੇ ਦਾ ਦਿਓਗੇ?
ਮਾਲਕੀ ਦਾ ਤੇ ਐਫੀਡੇਵਿਟ ਦੇ ਸਕਦੇ ਹੋ ਤੁਸੀਂ ਇੱਕ ਦੂਜੇ ਪਰਿਵਾਰ 'ਚ, ਉਹ ਬਣਦਾ ਵਾ।
ਮੇਰੀ ਸੁਣੋ ਜੀ ਗੱਲ, ਤੁਸੀਂ ਜੇ ਕਿਸੇ ਨੇ ਪੰਚਾਇਤ ਦੀ ਜ਼ਮੀਨ 20 ਕਿੱਲੇ ਲਈ ਹੈ, ਇੱਕ ਬੰਦੇ ਨੇ 20 ਕਿੱਲੇ ਦੀ ਪਰਚੀ ਕਟਾਈ ਹੈ, ਤਾਂ ਜਿਵੇਂ ਮਾਲਕੀ ਦਾ ਖਾਤੇ 'ਚ ਐਫੀਡੇਵਿਟ ਲੈਂਦੇ, ਇਹਨਾਂ ਦਾ ਵੀ ਐਫੀਡੇਵਿਟ ਲਓ। ਤੁਸੀਂ ਐਫੀਡੇਵਿਟ ਬਣਾਓ ਤਾਂ ਲਓ, ਤਾਂ ਸਰਕਾਰ ਨੂੰ ਭੇਜੋ। ਆਪਾਂ ਇਹਦੇ ਤੇ ਵੀ ਕਰਾਂਗੇ ਕੰਮ। ਆਪਾਂ ਜ਼ਿਮੀਂਦਾਰਾਂ ਨੂੰ ਮੁਆਵਜ਼ਾ, ਉਹਨਾਂ ਦਾ ਹੱਕ ਦੇਣਾ, ਕਿਸੇ ਦਾ ਅਹਿਸਾਨ ਨਹੀਂ ਕਰਨਾ, ਤਾਂ ਮਿਲਣਾ ਚਾਹੀਦਾ ਲੋਕਾਂ ਨੂੰ। ਤੁਸੀਂ ਥਰੂ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਦੇ ਥਰੂ ਤੁਸੀਂ ਭੇਜੋ ਸਰਕਾਰ ਨੂੰ ਉੱਪਰ। ਇਹ ਵੀ ਲਿਸਟਾਂ ਬਣਾਓ ਤੁਸੀਂ ਐਸਡੀਐਮ ਸਾਹਿਬ ਦੇ ਥਰੂ ਡੀਸੀ ਸਾਹਿਬ ਦੇ ਤੇ ਚੀਫ ਸੈਕਟਰੀ ਨੂੰ ਭੇਜੋ, ਚੀਫ ਸੈਕਟਰੀ ਆਪਣੇ ਸਰਕਾਰ ਉੱਥੋਂ ਤੱਕ ਭੇਜੋ, ਬਾਕੀ ਦੇਖਾਂਗੇ, ਸਾਰਾ ਕੁਝ ਕਰਾਂਗੇ। ਇਸ ਕਰਕੇ ਭਰਾਓ, ਬੇਫਿਕਰ ਰਹੋ, ਕੁਦਰਤ ਦੀ ਮਾਰ ਆ, ਕਿਸੇ ਬੰਦੇ ਦੀ ਮਾਰ ਨਹੀਂ ਹੈਗੀ। ਜਾਂ ਕੁਦਰਤ ਦੀ ਮਾਰ ਆ ਤਾਂ ਬਥੇਰੀਆਂ ਮਾਰਾਂ ਪਹਿਲਾਂ ਵੀ ਪਈਆਂ, ਤਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਚਾਹੀਦੀ ਆ। ਤਾਂ ਅੱਜ ਤਾਂ ਪੰਜਾਂ ਪਿੰਡਾਂ ਦੇ ਤੇ ਕੱਲ੍ਹ ਨੂੰ ਆਪਾਂ ਫੇਰ ਰੱਖਣਾ। ਅੱਛਾ, ਇਹ ਇੱਕ ਕਿਸ਼ਤ ਆਈ ਹੈ। ਅੱਛਾ, ਬਾਕੀ ਅਗਲੀ। ਇਸ ਕਰਕੇ ਬੇਫਿਕਰ ਰਹੋ, ਤੁਹਾਨੂੰ ਤੁਹਾਡੀ ਜਿਹੜਾ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਮੁੱਖ ਮੰਤਰੀ ਸਾਹਿਬ ਨੇ, ਉਹ ਪੂਰੇ ਪਿੰਡਾਂ 'ਚ ਮਿਲੂਗਾ ਔਰ ਮਕਾਨਾਂ ਦੇ ਪੈਸੇ ਵੀ ਮਿਲਣਗੇ। ਕੱਲ੍ਹ ਅਸੀਂ ਕੋਠੇ ਪਿੰਡ 'ਚ ਗਏ ਸੀਗੇ, ਮੰਤਰੀ ਸਾਹਿਬ ਆਏ ਸੀਗੇ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਉਹ ਵੀ ਆਏ। ਉੱਥੇ ਮਕਾਨਾਂ ਦੇ ਜਿਹੜੇ 6 ਘਰ ਸੀਗੇ ਟੁੱਟੇ, ਉਹਨਾਂ ਨੂੰ ਵੀ ਪੈਸੇ ਦਿੱਤੇ ਆ, ਜ਼ਿਮੀਂਦਾਰਾਂ ਨੂੰ ਵੀ ਪੈਸੇ ਦਿੱਤੇ ਨੇ ਕੱਲ ਉੱਥੇ ਵੀ। ਅੱਜ ਇਹ ਜਿਹੜਾ 1 ਕਰੋੜ ਤੇ 13 ਲੱਖ ਰੁਪਈਆ, ਇਹ ਮੇਰੇ ਖਿਆਲ ਅੱਜ ਸ਼ਾਮ ਤੱਕ ਖਾਤਿਆਂ 'ਚ ਪੈ ਜਾਏਗਾ ਤੁਹਾਡੇ। ਇਸ ਕਰਕੇ ਤੁਹਾਨੂੰ ਸਰਟੀਫਿਕੇਟ ਆਪਾਂ ਹੁਣ ਦੇਣੇ ਨੇ। ਤਾਂ ਜਿਸ ਤਰੀਕੇ ਨਾਲ ਕੱਲੇ ਕੱਲੇ ਪਿੰਡ ਨੂੰ ਆਵਾਜ਼ ਪਏਗੀ, ਉਹ ਆਦਮੀ ਆਈ ਜਾਏ, ਉਹੀ ਪਿੰਡ ਆ ਜਾਏ। ਸਭ ਤੋਂ ਪਹਿਲਾਂ ਕਮਾਲਪੁਰ ਜੱਟਾਂ 'ਚ ਕਰ ਦਿਓ, ਅਨਾਉਂਸ ਕਰ ਦਿਓ। ਜਾਓ ਜੀ। ਵਿੱਚ ਜਿਹੜੇ ਪੰਜ ਪਿੰਡਾਂ ਦੇ ਕਿਸਾਨਾਂ ਨੂੰ ਸੱਦ ਕੇ ਜਿਹੜਾ ਪਿਛਲੇ ਦਿਨੀ ਜਿੰਨਾ ਕਿਸਾਨਾਂ ਦਾ ਹੜ੍ਹ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਪੰਜਾਂ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ ਅੱਜ ਮਿਲ ਕੇ ਲਗਭਗ 1 ਕਰੋੜ 13 ਲੱਖ ਦੀ ਅਮਾਉਂਟ ਜਿਹੜੀ ਅੱਜ ਸ਼ਾਮ ਤੱਕ ਉਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਉਸੇ ਸਬੰਧ ਦੇ ਵਿੱਚ ਅੱਜ ਕਲਾਨੌਰ ਆਏ।
ਇਹ ਸਰ ਜੀ ਆਪਾਂ ਚੈੱਕ ਦਿੱਤੇ ਆ ਕਿ ਜਾਂ ਵੈਸੇ ਇਹਨਾਂ ਨੂੰ ਆਪਾਂ?
ਇਹ ਚੈੱਕ ਹੀ ਸਮਝੋ ਇਹਨਾਂ ਦੇ, ਬਾਕੀ ਪੇਮੈਂਟ ਜਿਹੜੀ ਆ ਸਾਰੀ ਆਨਲਾਈਨ ਪੈ ਜਾਣੀ ਆ ਅੱਜ ਇਹਨਾਂ ਨੂੰ। ਤਾਂ ਹੀ ਆ ਵੀ ਇਹਨਾਂ ਨੂੰ ਪਤਾ ਹੋਵੇ ਵੀ ਆਹ ਇੰਨੀ ਅਮਾਉਂਟ ਜਿਹੜੀ ਆ ਸਾਡੇ ਖਾਤਿਆਂ 'ਚ ਪੈਣੀ ਆ, ਇਸ ਕਰਕੇ ਇਹ ਵੀ ਜ਼ਰੂਰੀ ਹੁੰਦਾ।
ਇਹਦੇ ਤੇ ਅਮਾਉਂਟ ਤਾਂ ਲਿਖੀ ਨਹੀਂ ਹੈਗੀ।
ਬਿਲਕੁਲ ਕੁਝ ਲਿਖਿਆ।
ਅੱਜ ਹੀ ਪੈ ਜਾਣੇ।
ਅੱਜ ਇਹਨਾਂ ਦੇ ਖਾਤਿਆਂ 'ਚ ਜਿਹੜਾ ਉਹ ਪੈਸੇ ਜਿਹੜੇ ਨੇ 5-5 ਕਿੱਲਿਆਂ ਦੇ ਲਗਭਗ ਪ੍ਰਤੀ ਏਕੜ 20,000 ਦੇ ਹਿਸਾਬ ਨਾਲ ਇਹਨਾਂ ਦੇ ਖਾਤਿਆਂ 'ਚ ਪੈ ਜਾਣੇ।
ਸਾਨੂੰ ਘਰ ਨਹੀਂ ਪਹੁੰਚ ਜਾਂਦੇ।